ਅੱਜ ਗੁਰਦੁਆਰਾ ਸ਼ਰੀਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਹਰਿਆਣਾ ਤੋਂ ਰਾਸਸਮਗਰੀ ਲੈ ਕੇ ਪਹੁੰਚੇ ਰਾਣਾ ਲੰਗਾਹ ਵੱਲੋਂ ਕੀਤਾ ਗਿਆ ਧੰਨਵਾਦ ਤੁਸੀਂ ਦੇਖ ਰਹੇ ਹੋ ਡੀਬੀ 24 ਨਿਊਜ਼ ਰਿੰਕਾਵਾਲੀ ਦੀ ਰਿਪੋਰਟ ਜੇਕਰ ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ ਮੈਂ ਉਹਨਾਂ ਦਾ ਐਨਾ ਸ਼ੁਕਰਗੁਜ਼ਾਰਾਂ ਕਿ ਉਹਨਾਂ ਨੇ ਹੈਲਪ ਕੀਤੀ ਐ ਇਹ ਪਿੰਡਾਂ ਨੂੰ ਚੱਕਰ ਵਿੱਚ ਲੇਕਿਨ ਸਰਕਾਰਾਂ ਦੇ ਮੂੰਹ ਤੇ ਥੱਪੜ ਜੋ ਮਾਰਿਆ ਹੈ ਨਾ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਤੇ ਇੱਕ ਵਾਕਿਆਸ਼ੀ ਔਸ਼ਧ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇਥੇ ਤੁਹਾਡੇ ਨਾਲ ਖੜੇ ਆਂ ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਜੀ ਫਰੀਦabad ਤੋਂ ਸਾਢੇ 20 ਨਾਲ ਰਾਣਾ ਜੀ ਦੀ ਅਗਵਾਈ ਚ ਆਏ ਨੇ ਧੰਨਵਾਦ ਕਰਦੇ ਆ ਉਹਨਾਂ ਦਾ ਫਰੀਦਾਬਾਦ ਦੀਆਂ ਸਾਰੀਆਂ ਸੰਗਤਾਂ ਦਾ ਤਕਰੀਬਨ ਕੋਈ ਐਸਾ ਇਲਾਕੇ ਦਾ ਗੁਰਦੁਆਰਾ ਨਹੀਂ ਰਿਹਾ ਜਿਨ੍ਹਾਂ ਨੇ ਇਹਦੇ ਵੀ ਕੰਟਰੀਬਿਊਸ਼ਨ ਨਾ ਕੀਤਾ ਹੋਵੇ ਉਹਨਾਂ ਸਾਰੇ ਵੀਰਾਂ ਦਾ ਪੈਣਾ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੱਥੇ ਜੋ ਹੈ ਸਮਗਰੀ ਕੱਪੜੇ ਰਾਸ਼ਨ ਜੋ ਵੀ ਲੋੜ ਦੀ ਚੀਜ਼ਾਂ ਹੈ ਉਹ ਇਹਨਾਂ ਨੇ ਇੱਥੇ ਭੇਜੀਆਂ ਤੇ ਆਪ ਜੀ ਨੂੰ ਮੈਂ ਬੇਨਤੀ ਕਰਾਂਗਾ ਇਹ ਲੋੜ ਦੀਆਂ ਚੀਜ਼ਾਂ ਆਈਆਂ ਆਪ ਆਪਣੇ ਚੈਨਲ ਰਾਹੀਂ ਇਹ ਸਾਰੀ ਸੰਗਤਾਂ ਨੂੰ ਆਪਣੇ ਸ਼ਹਿਰ ਵਾਸੀਆਂ ਨੂੰ ਦੱਸੋ ਇਹ ਲੋੜ ਦੀਆਂ ਚੀਜ਼ਾਂ ਲੋੜਵੰਦ ਤੱਕ ਪਹੁੰਚਣ ਇਹ ਨਾ ਹੋਵੇ ਕਿ ਕੋਈ ਜ਼ਿਆਦਾ ਪਰ ਪਰ ਕੇ ਕਰ ਲੈਂਦਾ ਹੋਵੇ ਤੇ ਕੋਈ ਵਿਚਾਰਾ ਸਾਡਾ ਵੀਰ ਰਹਿ ਜਾਂਦਾ ਹੋਵੇ ਤੇ ਲੋੜ ਵੰਨ ਤੱਕ ਇਹ ਚੀਜ਼ ਤੁਹਾਡੇ ਚੈਨਲ ਰਾਹੀਂ ਜ਼ਰੂਰ ਪੁੱਛਣੀ ਚਾਹੀਦੀ ਹੈ ਮੈਂ ਇੱਕ ਵਾਰੀ ਫੇਰ ਆਪਣੇ ਸਾਰੇ ਵੀਰਾਂ ਦਾ ਜੋ ਨਾਲ ਆਇਆ ਸੇਵਾ ਕਰ ਰਹੇ ਨੇ 18 20 ਬੰਦੇ ਸਾਡੇ ਅਫੀਸਾਬਾਦੀਆਂ ਸਮੂਹ ਸੰਗਤਾਂ ਆਪਣੇ ਵੱਲੋਂ ਆਪਣੇ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਉਹਨਾਂ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਕਿ ਜੋ ਜੋ ਉਹਨਾਂ ਨੇ ਇਥੇ ਸੇਵਾ ਲਾਈ ਹੈ 10 15 ਦਿਨ ਠਹਿਰ ਕੇ ਦੁਬਾਰਾ ਆਵਾਂਗੇ ਤੇ ਫਿਰ ਅਸੀਂ ਦੇਖਾਂਗੇ ਕਿ ਕੀ ਚਾਹੀਦਾ ਅਸੀਂ ਉਹ ਫਿਰ ਉਸ ਤਰੀਕੇ ਦੀ ਸੇਵਾ ਜੋ ਸਾਡੇ ਕੋਲ ਵਾਹਿਗੁਰੂ ਸਾਹਿਬ ਲੈਣਗੇ ਉਹ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਿਹੜਾ ਸਮਾਨ ਲੈ ਕੇ ਆਜੇ ਹਰਕਿਰਤ ਡੇਰਾ ਬਾਬਾ ਨਾਨਕ ਦਾ ਕਿੱਥੋਂ ਆਏ ਤੁਸੀਂ ਜਰਜੀ ਜੀ ਤੇ ਆਪਣਾ ਨਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਅਨਿਲ ਰੌੜਾ ਤੇ ਸਾਡੇ ਨਾਲ ਸਤਨਾਮ ਸਿੰਘ ਬੱਗਾ ਜੀ ਤੇ ਸੈਕਟਰ ਸਤਗੁਰਦਵਾਰਾ ਫਰੀਦাবাদ ਦੇ ਵਕਫ ਵਕ ਗੁਰਦਾਰਿਆਂ ਦੀ ਟੀਮ ਲੈਟਸ ਹੈਵ ਫਾਊਂਡੇਸ਼ਨ ਸੈਕਟਰ ਸੋਲਾ ਫਰੀਦাবাদ ਦੀ ਤਰਫੋਂ ਅਸੀਂ ਇਸ ਗੁਰਦਾਰਾ ਸਾਹਿਬ ਵਿੱਚ ਆਏ ਹਾਂ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਪੰਜਾਬ ਵਿੱਚ ਬਹੁਤ ਬਹੁਤ ਤਰਾਜ਼ੀ ਹੋਈ ਹੈ ਹੜ ਆਇਆ ਤੇ ਅਸੀਂ ਆਪਣੀ ਫਾਊਂਡੇਸ਼ਨ ਦੇ ਅੰਡਰ ਵਿਰੇਂਦਰ ਰਾਣਾ ਜੀ ਮਨਜੀਤ ਸਿੰਘ ਚਾवला ਜੀ ਇਹਨਾਰੇ ਅੰਡਰ ਅਸੀਂ ਸਾਰੀ ਰਸਦ ਵਗੈਰਾ ਰਸਦਾਂ ਤੇ ਬਹੁਤ ਆਈਆਂ ਲੇਕਿਨ ਰਸਦ ਜਦ ਹੜ ਆਇਆ ਤੇ ਰਸਦ ਬਹੁਤ ਇਕੱਠੀ ਹੋ ਗਈ ਤੇ ਅਸੀਂ ਕਿਹਾ ਹੁਣ ਜਾਣਾ ਬਣਦਾ ਹੈ ਸਾਨੂੰ ਬਹੁਤ ਬਹੁਤ ਅਸੀਂ ਰੁਕਣੀ ਸੀ ਪਾਰੇ ਤੇ ਕੱਲ ਗੱਲ ਕੀਤੀ ਅਸੀਂ ਕਿ ਕਿੱਥੇ ਜਾਣਾ ਸੀ ਗੁਰਦਾਰ ਡੇਰਾ ਸਾਹਿਬ ਜਾਣਾ ਤੇ ਅਸੀਂ ਦੋ ਟਰੱਕ ਭਰ ਕੇ ਰਸਦ ਲੈ ਕੇ ਆਏ ਤੇ ਰਾਤ ਭਰ ਅਸੀਂ ਪੈਕਿੰਗ ਕੀਤੀਆਂ ਸਾਰੀ ਕੀਤੀਆਂ ਆਪ ਜੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਰਸਦ ਅਸੀਂ ਪੂਰੀ ਕਿਚਨ ਦੀ ਹਰ ਆਈਟਮਸ ਜੋ ਵੀ ਹੈ ਉਹ ਲੈ ਕੇ ਆਏ ਹੋਏ ਆ ਤੇ ਜਿਸ ਤਰ੍ਹਾਂ ਵੀ ਹੁਣ ਜਾਵਾਂਗੇ ਦੇਖਾਂਗੇ ਕੀ ਕੁਝ ਹੈਗੀ ਸਿਚੁਏਸ਼ਨ ਉਹਦੇ ਬਾਅਦ ਫਿਰ ਅਸੀਂ ਉਸ ਤਰ੍ਹਾਂ ਦੀ ਪਲੈਨਿੰਗ ਕਰਾਂਗੇ ਬੱਚਿਆਂ ਦੀ ਐਜੂਕੇਸ਼ਨ ਦੀ ਬੁੱਕਸ ਵਗੈਰਾ ਅਸੀਂ ਡਾਇਰੈਕਟ ਸਕੂਲ ਵਿੱਚ ਵੀ ਦੇ ਸਕਦੇ ਆ ਜਾਂ ਜਥੇ ਬੰਦਿਆਂ ਨੂੰ ਰਿਕੁਐਸਟ ਵੀ ਕੀਤੀ ਹੈ ਕਿ ਉਹ ਲਿਸਟ ਦੇ ਦੇਣ ਤਾਂ ਅਸੀਂ ਉਸੇ ਤਰ੍ਹਾਂ ਦੀ ਉਹਨਾਂ ਦੀ ਬੁੱਕਸ ਦੇ ਨਾਲ ਸਾਰੀ ਚੀਜ਼ਾਂ ਦੇ ਨਾਲ ਹੈਲਪ ਕਰਾਂਗੇ ਤੇ ਇੱਕ ਇਹ ਜਿਹੜਾ ਰਾਜ ਹੈ ਜਿਸ ਤਰ੍ਹਾਂ ਸਰਕਾਰਾਂ ਨੇ ਕੀਤਾ ਉਹ ਵੀ ਤੁਸੀਂ ਦੇਖਿਆ ਇੱਕ ਇੱਕ ਖਾਲਸਾ ਰਾਜ ਹੈ ਖਾਲਸਾ ਰਾਜ ਕਿਹੋ ਜਿਹਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਅਜ ਵਿਦੇਸ਼ ਦੀ ਸਰਕਾਰਾਂ ਵੀ ਇਸ ਚੀਜ਼ ਨੂੰ ਮੰਨੀਆਂ ਨੇ ਕਿ ਰਾਜ ਸੀਗਾ ਤੇ ਮਹਾਰਾਜਾ ਰਣਜੀਤ ਸਿੰਘ ਦਾ ਸੀ ਤੇ ਉਹ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਗਾਰਾ ਜੋ ਵੱਜਦਾ ਸੀ ਉਹ ਹੀ ਨਗਾਰੇ ਦੀ ਜੈਕਾਰ ਅਸੀਂ ਗੂੰਜਾਵਾਂਗੇ ਬੋਲੇ ਈਸੋ ਨਿਹਾਲ ਆਪਿਆ ਦੋ ਗੱਲ ਮੈਂ ਕਹਿੰਦਾ ਸਭ ਪਤਾ ਹੈ ਬਾਈਕੂ ਜੀ ਕਿਫਤੇ ਮੇਰਾ ਨਾਮ ਸਰਦਾਰ ਵਿੰਦੇਸਿ ਗਰਾਣਾ ਹੈ ਮੈਂ ਹਰਿਆਣਾ ਸਿੰਘ ਗੁਰਦਾਰਾ ਪਰਵੰਧਕ ਕਮੇਟੀ ਦਾ ਫਿਦਾਬਾਦ ਤੋਂ ਮੈਂਬਰ ਹੈਗਾ ਔਰ ਫਿਦਾਬਾਦ ਸਰਗੁਰਦਾਰਾ ਕਮੇਟੀ ਸਾਡੇ 130 ਗੁਰਦਾਰੇ ਫਿਦਾਬਾਦ ਦੇ ਅੰਦਰ ਪਲਵਲ ਤੇ ਨੂਚ ਉਹਨਾਂ ਨੇ ਸਾਰੇ ਮਿਲ ਕੇ ਅਸੀਂ ਮੀਟਿੰਗ ਕੀਤੀ ਹੈ ਕਿ ਜੋ ਹੜਾੜ ਆਇਆ ਜੋ ਬਰਬਾਦੀ ਹੋਈ ਹੈ ਪੰਜਾਬ 'ਚ ਬਰਬਾਦੀ ਕਿੰਨੀ ਗਈ ਹੈ ਜੋ ਔਰ ਤੁਹਾਡੇ ਚੈਨਲ ਮਾਈ ਸਭ ਸਭ ਨੂੰ ਪਤਾ ਚੱਲ ਰਿਹਾ ਹੈ ਕਿ ਕਿਵੇਂ ਬਾੜ ਹੜੜ ਆਇਆ ਕਿਵੇਂ ਬਾੜ ਕਿੱਤੀ ਗਈ ਹੈ ਉਸ ਕਰਕੇ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਂ ਫਿਦਾਬਦੀ ਸੰਗਤ ਵੱਲੋਂ ਅਸੀਂ ਦੋ ਟਰੱਕ ਰਾਸ਼ਨ ਕੱਲ ਲੈ ਕੇ ਆਏ ਸੀ ਔਰ ਉਹਦੇ ਵਿੱਚ ਦਵਾਈਆਂ ਵੀ ਹੈਗੇ ਕੱਪੜੇ ਹੈ ਪਾਣੀ ਹੈ ਆਟਾ ਹੈ ਨੂਨ ਹੈ ਬਿਸਕੁਟੇ ਕੇ ਨੇ ਸੈਨੇਟਰੀ ਪੈਡ ਦੇ ਕੇ ਬੀਬੀ ਵਾਸੇ ਪਾਣੀ ਦੀ ਬੋਤਲ ਕੈਂਡਲ ਕੈਂਡਲਸ ਬੜਾ ਕੁਝ ਹੈ ਗਿਆ ਔਰ ਲਗਾ ਸਾਹਿਬ ਸਾਡੇ ਵੱਡੇ ਭਰਾ ਨੇ ਸਾਡੇ ਮਿੱਤਰਾਂ ਦਾ ਦਿਲ ਸੀ ਕਿ ਅਸੀਂ ਡੇਰਾ ਬਾਬਾ ਨਾਨਕ ਜਾਵਾਂਗੇ ਪਹਿਲੇ ਤੇ ਫਿਰ ਮੇਰੀ ਲਗਾ ਸਾਹਿਬ ਨਾਲ ਗੱਲ ਹੋਈ ਹੈ ਤੇ ਉਹਨੇ ਕਿਹਾ ਜਦੋਂ ਮਰ ਜਾਓ ਰਾਣਾ ਜੀ ਤੇ ਅਸੀਂ ਸਾਰੇ ਕੱਲ ਰਾਤੀ ਆਏ ਸੀ ਤੇ ਰਾਤੀ 2 ਵਜੇ ਤੱਕ ਅਸੀਂ ਪੈਕਿੰਗ ਕਰਦੇ ਰਹੇ ਆ ਅਸੀਂ ਉਦੋਂ ਖੁੱਲਾ ਤੁਸੀਂ ਦੇਖਦੇ ਪਿਓ ਇਹ ਰਾਸ਼ਨ ਐਵੇਂ ਲੈ ਕੇ ਆਏ ਸੀ ਸਹੀ ਰਪਿਆ ਤੁਸੀਂ ਦੇਖਦੇ ਪਿਓ ਕੱਪੜੇ ਵੀ ਹੈਗੇ ਨਵੇਂ ਨਵੇਂ ਕੱਪੜੇ ਨੇ ਬੱਚਿਆਂ ਦੀ ਜੁੱਤੀਆਂ ਹੈਗੀਆਂ ਬੀਬੀਆਂ ਦੀ ਜੁੱਤੀਆਂ ਬਰਸਾਤ ਵੀ ਪਾਣ ਵਾਲੇ ਜੁੱਤੇ ਹੈਗੇ ਨੇ ਕੰਬਲ ਹੈਗੇ ਕੰਬਲ ਹੈਗੇ ਨੇ ਮਤਲਬ ਜੋ ਵੀ ਸਮਾਨ ਹੈ ਤੁਹਾਨੂੰ ਮੈਂ ਦੱਸਣਾ ਚਾਹਨਾ ਕਿ ਇਹ ਜੋ ਹਾਲ ਹੋਇਆ ਹੈ ਔਰ ਛੋਟੇ ਛੋਟੇ ਬੱਚੇ ਸਾਰੇ ਫਰੀਦਾਬਾਦ ਤੋਂ ਬੁਗਨੀਆਂ ਤੋੜ ਕੇ ਪੈਸੇ ਲੈ ਕੇ ਆਏ ਨੇ ਇੱਕ ਬੱਚੀ ਆਪਣੀ ਕੰਜਕਾਂ ਦੀ ਥਾਲੀ ਲੈ ਕੇ ਆਈ ਹੈ ਆਪਣੇ ਜਿਸ ਬੋਤਲ ਦੁੱਧ ਪੀਤਾ ਉਹਨੇ ਉਹ ਲੈ ਕੇ ਆਏ ਜਿਸ ਜਿਸ ਖੇਡਾ ਖੇਡੀ ਜਿਹਦੇ ਨਾਲ ਬੈਟ ਬੱਲਾ ਬਾਲ ਉਹ ਬੱਚੇ ਲੈ ਕੇ ਆਏ ਨੇ 120 ਰੁਪਏ ਦੇ ਕੇ ਗਈ ਹੈ ਕਿ ਅੰਕਲ ਜੀ ਇਹ ਮਾਰੀ ਸੇਵਾ ਨਾ ਭਾਈਓ ਮਾਰੇ ਭਾਈ ਕੋ ਪਹੁੰਚਾ ਦੇਣਾ ਤੇ ਇਹ ਬਾਬਾ ਜੀ ਦੀ ਕਿਰਪਾ ਹੈਗੀ ਹੈ ਪੰਜਾਬ ਤੇ ਮਗਰ ਜਦੋਂ ਵੀ ਅਸੀਂ ਜਦੋਂ ਵੀ ਸਿੱਖ ਪੈਦਾ ਹੋਏ ਨੇ ਜਦੋਂ ਦੇ ਉਦੋਂ ਵਕਤ ਦੀ ਸਰਕਾਰੜੀਆਂ ਨਾ ਉਹਨਾਂ ਨੂੰ ਜੋ ਬੰਦਾ ਹੱਕ ਨਹੀਂ ਦਿੱਤਾ ਉਹਨਾਂ ਨੇ ਸਾਡੇ ਵਾਸਤੇ ਕੋਈ ਨੂੰ ਦੂਜੇ ਨੇ ਅਗਰ ਇਹੋ ਬਾੜ ਕਿਸੇ ਹੋਰ ਸਟੇਟ ਜਾਂਦੀ ਤੇ ਸਾਡੇ ਪ੍ਰਧਾਨ ਮੰਤਰੀ ਪਤਾ ਕਿੰਨਾ ਕਿੰਨਾ ਕਹਿ ਦਿੰਨਾ ਤੁਸੀਂ ਦੇਖਦੇ ਹੋ ਜਦੋਂ ਬਿਹਾਰ ਜਾਂਦਾ ਉਦੋਂ 60 ਹਜ਼ਾਰ ਕਰੋੜ 70 ਕਰੋੜ ਦੇ ਦੂ 80 ਕਰੋੜ ਦੇ ਦੂ ਸਵਾ ਸੌ ਕਰੋੜ ਦੇ ਦੂ ਤੇ ਸਾਡੇ ਮੈਨੂੰ ਪਤਾ ਨਹੀਂ ਕੀ ਹੈ ਸੱਪ ਸੂੰਗ ਕੀਆ ਬੋਲੇ ਨਹੀਂ ਇੱਕ ਵੜ ਇਹ ਤੇ ਮੈਂ ਤਰਵਾਦ ਕਰਨਾ ਚਾਹਨਾ ਸੁਖਬੀ ਸਿੰਘ ਬਾਦਲ ਜੀ ਦਾ ਜਿਹੜੇ ਇਹਨੀ ਸੇਵਾ ਕਰਦੇ ਪਏ ਨੇ ਅੱਜ ਸਮਝ ਆ ਗਈ ਹੈ ਕੱਲ ਵੀ ਸਾਨੂੰ ਪਤਾ ਚੱਲੇ ਇਤੋਂ ਇਲਾਕੇ ਚੋਂ ਸੇਵਾਾਂ ਦੇਖਦੇ ਹੋਏ ਆ ਇਨੀ ਸੇਵਾ ਹੋਰ ਕੋਈ ਨਹੀਂ ਕਰ ਰਿਹਾ ਐਵੇਂ ਲੱਗਦਾ ਪਿਆ ਕਿ ਜਿਵੇਂ ਸਰਕਾਰ ਅਕਾਲੀ ਦਲ ਦੀ ਹੈ ਤੇ ਬਾਦਲ ਸਾਹਿਬ ਸਾਡੇ ਮੁੱਖ ਮੰਤਰੀ ਨੇ ਉਹ ਕੰਮ ਕਰੀਏ ਮੁੱਖ ਮੰਤਰੀ ਕਰਨਾ ਚਾਹੀਦਾ ਸੀ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ ਉਹ ਫਲਾਸ਼ੀ ਤੇਰੇ ਨੇ ਕਿ ਜਿਸ ਖੇਤ ਵਿੱਚ ਰੇਤਾ ਆ ਗਿਆ ਉਹ ਰੇਤ ਹੈ ਮੁੱਖ ਮੰਤਰੀ ਨੇ ਬਾਤ ਕਿਹਾ ਬਾਦਲ ਸਿੰਘ ਨੇ ਕਿਹਾ ਕਿ ਵੀ ਇਹ ਖੁੱਲ ਕੇ ਜਿਹੜੇ ਕੇਸ ਕਰਨ ਮੇਰੇ ਤੇ ਕਰੋ ਤੇ ਅਸੀਂ ਸ਼ਿਵਲ ਲੈ ਕੇ ਆਏ ਆਂ ਔਰ ਆਂਦੇ ਰਾਂਗੇ ਅਸੀਂ ਆਰਡਰਸ ਕੀਤੇ ਹੋਏ ਨੇ ਸੋਲਰ ਲਾਈਟਸ ਦੀਆਂ ਪਦਾਬਾਂ ਦੀ ਆਰਡਰ ਕੀਤੇ ਹੋਏ ਨੇ ਬੱਚਿਆਂ ਜਿਹੜਿਆਂ ਦੀ ਔਰ ਬੜਾ ਕੁਝ ਸੋਚਿਆ ਇੱਥੇ ਗੁਰਦਾਰਾ ਸਾਹਿਬ ਪਤਾ ਚੱਲਦਾ ਸਾਨੂੰ ਸਾਡੇ ਸਰਪੰਚ ਜੀ ਕਿਹਾਗੇ ਨੇ ਇੱਕ ਮਜੂਰੀ ਰੱਖਿਓ ਨਾ ਕਿ ਸਾਡੇ ਇਲਾਕੇ ਚ ਗੁਰਦਾਰਾ ਸਾਹਿਬ ਇੱਕ ਹੋਰ ਪਤਾ ਚੱਲਿਆ ਜੀ ਉੱਥੇ ਫਸਫੋਰ ਨਹੀਂ ਹੈਗਾ ਤੇ ਕੱਲ ਰਾਤੀਬ ਗੱਲ ਹੋਈ ਹੈ ਲੰਗਾ ਸਾਹਮ ਨਾਲ ਤੁਸੀਂ ਫੇਰ ਬਾਰਟ ਫੇਰ ਆਵਾਂਗੇ ਇਹ ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਸਭ ਤੋਂ ਜ਼ਿਆਦਾ ਧੰਨਵਾਦ ਬਾਕੀ ਦੇ ਚੈਨਲ ਤੇ ਦਿਖਾਉਂਦੇ ਨਹੀਂ ਸਾਨੂੰ ਤੁਸੀਂ ਸੋਸ਼ਲ ਮੀਡੀਆ ਵਾਲੇ ਹੋ ਜਿਹੜੇ ਸਭ ਦੱਸਦੇ ਪਿਓ ਸੋਸ਼ਲ ਮੀਡੀਆ ਦੇ ਥਰੂ ਸਾਨੂੰ ਪਤਾ ਚੱਲਿਆ ਮੇਰੀ ਜੀਦੋ ਵੀ ਗੱਲ ਕਿਸੇ ਨਾਲ ਹੋਈ ਹੈ ਪੰਜਾਬ ਦੇ ਬਾਰੇ ਜਿਹਦੇ ਨਾਲ ਗੱਲ ਕਰਦਾ ਪਿਆ ਉਹ ਵੀ ਰੋ ਰਿਹਾ ਤੇ ਅਸੀਂ ਵੀ ਰੋ ਰਹੇ ਹਾਂ ਕਿ ਚਰਦੀ ਕਲਾ ਬਾਬੇ ਨੇ ਰੱਖਿਆ ਸਾਰਿਆਂ ਨੂੰ ਜਿਹੜੇ ਬੰਦੇ ਦਾਦਾ ਫੁੱਟ ਤੇ ਪਾਣੀ ਜਿਹਨਾਂ ਘਰ ਰੁੜ ਗਏ ਸਰ ਡੰਗਰ ਰੁੜ ਗਏ ਉਹ ਵੀ ਕਹੇ ਬਾਬੇ ਦੀ ਕਿਰਪਾ ਇਹ ਇਹ ਸਾਡੇ ਸਾਡੇ ਖੂਨ ਚ ਹੈ ਕਿਉਂਕਿ ਜਦੋਂ ਮੰਨੋ ਸਾਡੀ ਦਾਤਰੀ ਅਸੀਂ ਮੰਨੋ ਦਸੋਏ ਤੇ ਉਹ ਹਾਲਾਲ ਹੈ ਜੇ ਸਾਡੀ ਬੀਬੀਆਂ ਬੱਚਿਆਂ ਟੋਟੇ ਖਰਾ ਕੇ ਘਲੇ ਪਾ ਕੇ ਉਹਨਾਂ ਨੇ ਅਰਦਾਸ ਕੀਤੀ ਹੈ ਚਾਰ ਪੰਜ ਦਿਨ ਤੋਂ ਅਸੀਂ ਸੁੱਖਾਂ ਦੀ ਉਡੀਕ ਚਾਪ ਰਹਿਣ ਚੜੀ ਹੈ ਸੁੱਖਾਂ ਦੀ ਉਡੀਕ ਕਰਨਾ ਆਪ ਸਾਰੇ ਅਦਾਬ ਮੈਂ ਬਹੁਤ ਧੰਨਵਾਦ ਕਰਦਾ ਜਿਹਦੀ ਸੇਵਾ ਸੀ ਕਰ ਰਹੇ ਤੁਸੀਂ ਉਹਨਾਂ ਦੀ ਸੇਵਾ ਕਰਦੇ ਪਿਓ ਇਹ ਬਾਬਾ ਤੁਨਵਾਦ ਆਪ ਸਾਰੇ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋ ਗਿਆ ਜੀ ਸਾਡੇ ਸਾਡੇ ਅੱਜ ਜਿਹੜਾ ਰਸ਼ਨ ਲੈ ਕੇ ਆਏ ਨੇ ਸੰਸਾ ਪੇ ਜੀ ਕੋਤ ਬੜੀ ਅੱਜ ਜੋ ਹੜਾਂ ਦੀ ਮਾਰ ਵਿੱਚ ਪਾਕਿਸਤਾਨ ਦੇ ਬਾਰਡਰ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ੋ ਪ੍ਰਾਪਤ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ ਵਿੱਚ ਜੋ ਸਾਡੇ ਭਰਾ ਇਸ ਆਫਤ ਦਾ ਮੁਕਾਬਲਾ ਕਰਨ ਲਈ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਸ਼ਾਮਲ ਹੋਣ ਲਈ ਫਰੀਦাবাদ ਤੋਂ ਸਾਰੀਆਂ ਸੰਸਥਾਵਾਂ ਦੇ ਮੁਖੀ ਤੇ ਸਾਡੇ ਐਸਡੀਪੀਸੀ ਹਰਿਆਣਾ ਕਮੇਟੀ ਦੇ ਮੈਂਬਰ ਰਾਣਾ ਜੀ ਇਹ ਵੱਡੀ ਪੱਧਰ ਤੇ ਸਾਡੇ ਕੋਲ ਖਾਣ ਵਾਲੀਆਂ ਵਸਤਾਂ ਜਿਹੜੀਆਂ ਅੱਜ ਜ਼ਰੂਰੀ ਵਸਤਾਂ ਨੇ ਜਿਹੜੀਆਂ ਘਰ ਵਿੱਚ ਵਰਤੀਆਂ ਜਾਣ ਵਾਲੀਆਂ ਨੇ ਕੱਪੜਿਆਂ ਸਮੇਤ ਲੈ ਕੇ ਆਏ ਨੇ ਮੈਂ ਇਹਨਾਂ ਦਾ ਆਪਣੇ ਡੇਰਾ ਬਾਬਾ ਨਾਨਕ ਦੀ ਸੰਗਤ ਵੱਲੋਂ ਜ਼ਿਲ੍ਹਾ ਗਰਦਾਸਪੁਰ ਦੇ ਕਾਲੀਦਾਲ ਵੱਲੋਂ ਮੈਂ ਇਹਨਾਂ ਦਾ ਦਿਲ ਦੀਆਂ ਢੰਗਾਈਆਂ ਤੋਂ ਧੰਨਵਾਦ ਕਰਨਾ ਵਾਂ ਔਰ ਮੈਂ ਇਸ ਸਮਾਨਾਮਾ ਸਾਡੇ ਭਰਾਵਾਂ ਨੇ ਬਾਹ ਫੜੀ ਏ ਜਿਹੜੀ ਪੰਜਾਬ ਦੀ ਸਰਕਾਰ ਆ ਜਿਹਦੇ ਕੋਲ ਬਹੁਤ ਵੱਡੇ ਸਾਧਨ ਨੇ ਸਭ ਤੋਂ ਪਹਿਲਾਂ ਲੋਕਾਂ ਦੀ ਕਚਹਿਰੀ ਵਿੱਚ ਲੋਕਾਂ ਦੇ ਘਰਾਂ ਵਿੱਚ ਸਰਕਾਰ ਨੂੰ ਪਹੁੰਚਣਾ ਚਾਹੀਦਾ ਸੀ ਪਰ ਉਹਨਾਂ ਦੀ ਬਜਾਏ ਇਹ ਜਿਹੜੇ ਸਾਡੇ ਭਰਾ ਨੇ ਇਹ ਪਹੁੰਚ ਰਹੇ ਨੇ ਅੱਜ ਤੱਕ ਉਹਨਾਂ ਦੀ ਕੋਈ ਵੀ ਰਹਿਤ ਜਿਹੜੀ ਹੈ ਉਹ ਲੋਕਾਂ ਤੱਕ ਨਹੀਂ ਪਹੁੰਚ ਸਕੀ ਜਦਕਿ ਸਭ ਤੋਂ ਪਹਿਲਾਂ ਖਾਣ ਲਈ ਪਸ਼ੂਆਂ ਦੇ ਖਾਣ ਲਈ ਚਾਰਾ ਤੇ ਰਹਿਣ ਲਈ ਛੱਤ ਚਾਹੀਦੀ ਹੈ ਬਹੁਤ ਸਾਰੇ ਲੋਕਾਂ ਦੇ ਘਰ ਵੀ ਡਿੱਗ ਪਏ ਨੇ ਪਾਣੀ ਘਰਾਂ ਵਿੱਚ ਚਾਣ ਕੇ ਵੜ ਗਿਆ ਦਾਣੇ ਭਿੱਜ ਗਏ ਨੇ ਕੱਪੜੇ ਭਿੱਜ ਗਏ ਨੇ ਔਰ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ ਜੇ ਪੰਜਾਬ ਦੀ ਗਵਰਨਮੈਂਟ ਨੇ ਕੋਈ ਉਪਰਾਲਾ ਨਹੀਂ ਕੀਤਾ ਤੇ ਦਿੱਲੀ ਦੀ ਗਵਰਨਮੈਂਟ ਨੇ ਵੀ ਕੋਈ ਉਪਰਾਲਾ ਨਹੀਂ ਕੀਤਾ ਜਾਦ ਕੇ ਦੇਸ਼ ਦੇ ਬਾਦਸ਼ਾਹ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੋਈ ਆਫਤ ਆਉਂਦੀ ਏ ਤੇ ਉਹਨੂੰ ਸਾਰੇ ਕੰਮ ਛੱਡ ਕੇ ਉੱਥੇ ਪਹਿਲ ਦੇ ਆਧਾਰ ਤੇ ਆਉਣਾ ਚਾਹੀਦਾ ਅੱਜ 15-14 ਦਿਨ ਦੇ ਬਾਅਦ ਦੇਸ਼ ਦਾ ਪ੍ਰਧਾਨ ਮੰਤਰੀ ਜੀ ਆਏ ਨੇ ਤੇ ਸਾਨੂੰ ਸਿਰਫ 1600 ਕਰੋੜ ਰੁਪਇਆ ਦੇ ਕੇ ਗਏ ਨੇ ਜਦ ਕੇ ਮੈਂ ਸਮਝਣਾ ਕਿ ਅੱਜ ਤਹਿਸ਼ ਨਹਿਸ਼ ਹੋ ਗਿਆ ਕੋਈ ਫਸਲ ਨਹੀਂ ਬਚੀ ਔਰ ਲੋਕਾਂ ਨੇ ਬਹੁਤ ਵੱਡੇ ਖਰਚੇ ਕੀਤੇ ਹੋਏ ਨੇ ਫਸਲ ਪੱਕੀ ਹੋਈ ਸੀ ਲੋਕਾਂ ਦੀ ਆਸ ਵੱਜੀ ਹੋਈ ਸੀ ਕਿ ਫਸਲ ਵੱਢ ਕੇ ਤੇ ਦੇਣ ਦੇਣ ਵਾਲਿਆਂ ਦੇ ਪੈਸੇ ਜਿਹੜੇ ਨੇ ਉਹ ਦਵਾਂਗੇ ਪਰ ਉਹਨਾਂ ਨੂੰ ਅੱਜ ਕੋਈ ਨਾ ਕਰਜ਼ਾ ਦੇਣ ਦੀ ਨਾ ਲੋਕਾਂ ਦੀਆਂ ਦੇਣਦਾਰੀਆਂ ਦਾ ਕੋਈ ਉਹਨਾਂ ਦੀ ਜੇਬ ਵਿੱਚ ਪੈਸਾ ਵਾ ਨਾ ਆਪਣੇ ਡੰਗਰ ਪਾਲਣ ਲਈ ਕੋਈ ਪੈਸਾ ਨਾ ਆਪਣੇ ਬੱਚਿਆਂ ਲਈ ਕੋਈ ਕਪੜਾ ਵਾ ਤੇ ਮੈਂ ਸਮਝਨਾ ਕਿ ਮੈਂ ਇਹਨਾਂ ਸੰਗਤਾਂ ਦਾ ਇਹਨਾਂ ਸੰਸਥਾਵਾਂ ਦਾ ਖਾਸ ਕਰਕੇ ਫਰੀਦাবাদ ਜੀ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਵਾ ਜਿਹੜੇ ਕੱਲ ਤੋਂ ਆਏ ਹੋਏ ਨੇ ਸਾਰੀ ਰਾਤ ਇਹ ਕਿੱਟਾ ਬਣਾਉਂਦੇ ਰਹੇ ਨੇ ਹੁਣ ਇਹ ਫੀਲਡ ਵਿੱਚ ਚੱਲੇ ਨੇ ਭਾਵੇਂ ਸਾਡੇ ਕੋਲ ਬਹੁਤ ਸਮਾਨ ਆਇਆ ਵਾ ਖਾਣ ਪੀਣ ਦੀ ਸਮੱਗਰੀ ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਵੀ ਸੰਸਥਾ ਇਹਨਾਂ ਥਾਵਾਂ ਤੇ ਮਦਦ ਕਰ ਰਹੀ ਏ ਉਹ ਸੰਸਥਾਵਾਂ ਦੇ ਰਾਈ ਆਉਣ ਭਾਵੇਂ ਕਾਰ ਸੇਵਾ ਵਾਲੇ ਸੰਤ ਨੇ ਭਾਵੇਂ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਏ ਜਾ ਕੋਈ ਹੋਰ ਸੰਸਥਾ ਵਾ ਜਿਹੜੀ ਸਮਾਜ ਸੇਵੀ ਸੰਸਥਾਵਾਂ ਨੇ ਕੋਈ ਟਰਾਲੀ ਮਿੱਟੀ ਦੀ ਭਰ ਲੈਂਦਾ ਸਕੈਨਰ ਲਾ ਲੈਂਦਾ ਵਾ ਕੋਈ ਕਿਸੇ ਤਰ੍ਹਾਂ ਦੇ ਸਕੈਨਰ ਲਾ ਲੈਂਦਾ ਵਾ ਉਹਦੇ ਲਾਗੇ ਖਲੋ ਕੇ ਸਾਨੂੰ ਪਤਾ ਵੀ ਨਹੀਂ ਉਹ ਕਿੱਥੋਂ ਆਏ ਨੇ ਕੌਣ ਲੋਕ ਨੇ ਉਹਦੇ ਲਾਗੇ ਖਲੋ ਕੇ ਕਹਿੰਦਾ ਐ ਸਕੈਨਰ ਵਿੱਚ ਪੈਸੇ ਪਾਓ ਮੈਂ ਇਹ ਸਮਝਦਾ ਜਿਹੜੀ ਆਪਾ ਧਾਪੀ ਪਈ ਏ ਸਾਡੇ ਇਲਾਕੇ ਦੀ ਬਹੁਤ ਵੱਡੀ ਬੇਇੱਜ਼ਤੀ ਏ ਅਸੀਂ ਇਹ ਬੇਇੱਜ਼ਤੀ ਮਹਿਸੂਸ ਕਰਨੇ ਆ ਕਈਆਂ ਭਰਾਵਾਂ ਨਾਲ ਉਹਨਾਂ ਲੋਕਾਂ ਨੇ ਜਾਜਤੀਆਂ ਕੀਤੀਆਂ ਜਿਹੜੇ ਸਾਡੇ ਇੱਥੋਂ ਦੇ ਰਹਿਣ ਵਾਲੇ ਨਹੀਂ ਟਰਾਲੀਆਂ ਲੁੱਟ ਲੈਂਦੇ ਨੇ ਟਰਾਲੀਆਂ ਨੂੰ ਚੰਬੜ ਜਾਂਦੇ ਨੇ ਪਤਾ ਨਹੀਂ ਕਿੱਧਰ ਕਿੱਧਰ ਲਈ ਫਿਰਦੇ ਨੇ ਔਰ ਮੈਂ ਸਮਿਨਾ ਉਹਨਾਂ ਕੋਲ ਸੁਚੇਤ ਰਹਿਣਾ ਚਾਹੀਦਾ ਜਿੱਥੇ ਸਹੀ ਆਪਣੇ ਚੀਜ਼ ਦੀ ਲੋੜ ਆ ਉਥੇ ਉਹ ਲੋੜ ਉਹਨਾਂ ਦੀ ਪੂਰੀ ਕਰਨੀ ਚਾਹੀਦੀ ਏ ਮੈਂ ਇਹ ਸੰਸਥਾਵਾਂ ਨੂੰ ਸਾਰੀਆਂ ਨੂੰ ਬੇਨਤੀ ਕਰਨਾ ਕਿ ਆਓ ਬੜੀ ਸੰਜੀਦਗੀ ਨਾਲ ਲਟੇਰਿਆਂ ਦੇ ਤਰੇਟੇ ਨਾ ਚੜੋ ਜਿਹੜਾ ਇਹ ਨੁਕਸਾਨ ਹੋ ਗਿਆ ਇਹ ਰੱਬ ਨੇ ਪੂਰਤੀ ਕਰਨੀ ਹੈ ਪਰ ਤੁਸੀਂ ਸਾਰੇ ਜ਼ਖਮਾਂ ਤੇ ਮਲਮ ਲਾਉਣ ਆਉਂਦੇ ਹੋ ਬਈ ਤੁਹਾਡਾ ਧੰਨਵਾਦ ਕਰਨਾ ਵਾ ਆਪਣੀ ਪਾਰਟੀ ਵੱਲੋਂ ਆਪਣੀ ਜਥੇਬੰਦੀ ਵੱਲੋਂ ਡੇਰੇ ਦੀਆਂ ਸੰਗਤਾਂ ਵੱਲੋਂ ਜ਼ਿਲ੍ਹੇ ਗਰਦਾਸਪੁਰ ਦੀਆਂ ਸੰਗਤਾਂ ਵੱਲੋਂ ਰਾਣਾ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ